ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਬਲੌਗ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵਧੀਆ ਚੜ੍ਹਦੀ ਕਲਾ 'ਚ। ਤੇ ਅੱਜ ਆ ਗਈ ਬਾਈ ਤਰੀਕ, ਆਪਾਂ ਆ ਗਏ ਡਿਊਟੀ। ਤਿੰਨ ਗਾਡਰ ਬਚੇ ਸੀ ਰਾਤ ਦੇ, ਇੱਕ ਚੜਾਤਾ, ਦੋ ਬਚ ਗਏ। ਉਹ ਜਗ੍ਹਾ ਹੁਣ ਕਰੇਨਾਂ ਦੋਵੇਂ ਥੱਲੇ ਲੱਗ ਗਈਆਂ। ਜਗ੍ਹਾ ਬਣਾ ਕੇ ਰਾਤੀ ਫਿਰ ਗਏ ਸੀ, ਲੇਟ ਹੋ ਗਏ। ਤੇ ਇਹਦਾ ਨਦੀ 'ਚ ਪਾਣੀ ਉਹਨਾਂ ਕੀ ਆ, ਵਧਿਆ ਹੀ ਨਹੀਂ ਆ, ਵਧੂਗਾ ਉਦੋਂ ਤੱਕ ਭਰਦਾ ਹੁੰਦਾ। ਤੇ ਅੱਜ ਆਪਾਂ ਬਸ ਦੋ ਵਜੇ ਤੱਕ ਕੰਮ ਕਰਨਾ, ਉਸ ਤੋਂ ਬਾਅਦ ਆਪਾਂ ਰਵਾਨਗੀ ਪਾ ਦੇਣੀ ਘਰ ਨੂੰ। ਫਿਰ ਆਪਾਂ ਤੁਹਾਨੂੰ ਟ੍ਰੇਨ ਦਾ ਸਫ਼ਰ ਦਿਖਾਵਾਂਗੇ, ਕੀ ਕੀ ਹੁੰਦਾ ਤੇ ਕੀ ਕੀ ਬੀਤਦਾ ਤੇ ਕਿੱਦਾਂ ਕਿੱਦਾਂ ਜਾਈਦਾ ਟ੍ਰੇਨ ਦੇ ਵਿੱਚ। ਜੁੜੇ ਰਹੋ ਤੁਸੀਂ ਅਗਲੇ ਬਲੌਗ 'ਚ ਵੀ ਆਪਣੇ ਨਾਲ ਤੇ ਹੁਣ ਵੀ ਦੇਖੋ ਅੱਜ ਕੀ ਕੀ ਹੁੰਦਾ। ਮਿੱਤਰੋ, ਜਦੋਂ ਇੱਥੇ ਆਏ ਸੀ ਨਾ, ਤੇ ਆਹ ਲੈਣ ਦੇ ਵਿੱਚ ਵੀ ਗਾਡਰ, ਇੱਧਰ ਵੀ ਗਾਡਰ, ਗਾਡਰ ਹੀ ਗਾਡਰ ਹੀ। ਤੇ ਹੁਣ ਕੋਈ ਲੱਭਦਾ ਨਹੀਂ, ਬਸ ਆ ਇੱਕੋ ਹੀ ਆ ਵੀ ਲੋਡ ਹੋ ਕੇ ਚੱਲ ਜਾਣਾ। ਤੇ ਮੈਦਾਨ ਬਿਲਕੁਲ ਰੜਾ ਹੋ ਗਿਆ, ਐ ਇੱਕਦਮ ਰੜਾ ਹੋ ਗਿਆ ਮੈਦਾਨ। ਆ ਵੀ ਇੱਕ ਗਾਡਰ ਕਰਕੇ ਰੈਕਸ਼ਨ ਬਾਅਦ 'ਚ ਇਹ ਟਾਇਰ ਵਾਲੇ ਕਾਊਂਟਰਵੇਟ, ਉਹ ਗੱਡੀ ਆਈ, ਉਹਦੇ 'ਚ ਲੋਡ ਕਰਨੇ ਆ। ਲੋਡ ਕਰਕੇ ਜਾਊ ਸ਼ਾਮ, ਉਹ ਗੱਡੀ 'ਚ ਲੋਡ ਕਰਨੇ ਬਾਡੀ ਵਾਲੀ ਤੇ ਸ਼ਾਮ ਜਾਊਗੀ ਸ਼ਾਮ। ਕਹਾਂ ਜਾਓ ਤਾਂ ਨਹੀਂ ਮਰਦੇ, ਕਿੱਥੇ ਜਾਣਾ ਤੁਸੀਂ?
ਮੈਂ ਆਸਾਮ ਜਾਣਾ।
ਅਸਾਮ, ਠੀਕ ਹੈ। ਕ੍ਰੇਨ ਲੈ ਕੇ ਅਸਾਮ ਜਾਣਾ। ਕਿੰਨੇ ਦਿਨਾਂ 'ਚ ਪਹੁੰਚੋ?
दस बारह दिन लग जाएगा जी।
ਦਸ ਬਾਰਾਂ। ਠੀਕ
घर भी रुकना होता है।
ਹੈਂ?
घर भी रुकना होता है, बच्चों से बात करना होता है, मुलाकात करना होता है।
अच्छा, घर रुकना है। अच्छा, ठीक है, घर रुक के जाएगा हैं। ਮਿੱਤਰੋ, ਬੱਸ ਸਟੈਂਡ ਤੋਂ ਚੱਲੇ ਆਪਾਂ ਗੋਂਦੀਆ, ਤੇ ਗੋਂਦੀਆ ਤੋਂ ਆਪਣੀ ਟ੍ਰੇਨ ਆ ਅੰਮ੍ਰਿਤਸਰ ਦੀ ਸੱਤ ਵਜੇ। ਤੇ ਬੱਸ ਸਟੈਂਡ ਪਹੁੰਚ ਗਏ, ਬੱਸ 'ਚ ਬਹਿ ਗਏ ਆਪਾਂ ਤੇ ਮਿਲਦੇ ਤੁਹਾਨੂੰ ਸਟੇਸ਼ਨ ਤੇ ਜਾ ਕੇ। ਉਹ ਵੀ ਟਾਈਮ ਹੋ ਗਿਆ ਸਾਢੇ ਤਿੰਨ ਤੇ ਆਪਾਂ ਪਹੁੰਚ ਗਏ ਹਾਂ ਸਟੇਸ਼ਨ ਤੇ। ਸਟੇਸ਼ਨ ਖਾਲੀ ਭਰਿਆ ਤੇ ਟਾਈਮ ਦੇਖਦੇ ਹਾਂ, ਪੂਰੇ ਸਾਢੇ ਸਾਢੇ ਤਿੰਨ ਹੀ ਹੋਏ ਆ ਤੇ ਸਾਢੇ ਸੱਤ ਆਉਣੀ ਟ੍ਰੇਨ, ਤਿੰਨ ਘੰਟੇ ਪਹਿਲਾਂ ਹੀ ਆ ਗਏ। ਵੀ ਮਿੱਤਰੋ, ਇਹ ਟ੍ਰੇਨ ਆਈ ਆ ਤੇ ਤੁਰ ਪਈ, ਇਹਦੇ ਮਗਰੋਂ ਆਉਣੀ ਆ ਆਪਣੀ ਟ੍ਰੇਨ। ਅਜੇ ਆਉਣੀ ਆ ਵੀਹਾਂ ਮਿੰਟਾਂ ਬਾਅਦ, ਵੀਹ ਵੀਹ ਪੱਚੀ ਮਿੰਟ ਬਾਅਦ। ਬਹੁਤ ਟਾਈਮ ਲਾਤਾ, ਬਹਿ ਬਹਿ ਕੇ ਥੱਕ ਗਏ ਆ, ਚਾਰ ਘੰਟੇ ਹੋ ਗਏ ਬੈਠਿਆਂ ਨੂੰ। ਦੇਖਦੇ ਹਾਂ ਹੁਣ ਕਿੰਨੇ ਟਾਈਮ ਤੱਕ ਆਉਂਦੀ ਆ, ਫਿਰ ਤੁਹਾਨੂੰ ਦਿਖਾਉਣੇ ਟ੍ਰੇਨ 'ਚ ਬਹਿ ਕੇ। ਮਿੱਤਰੋ, ਹਲੇ ਤੱਕ ਟ੍ਰੇਨ ਨਹੀਂ ਆਈ। ਟਾਈਮ ਹੋ ਗਿਆ ਵਾ ਸੱਤ ਵੱਜ ਕੇ ਸਤਾਈ ਮਿੰਟ ਹੋ ਗਏ ਆ, ਪੰਜਾਂ ਸੱਤਾਂ ਮਿੰਟਾਂ 'ਚ ਆਉਣ ਵਾਲੀ। ਸਾਰੇ ਖੜੇ ਹੋ ਗਏ ਤੇ ਆਪਣਾ ਹੈਗਾ ਐਸ ਫਾਈਵ ਡੱਬਾ ਤੇ ਇਹਦੇ ਚਾਲੀ ਨੰਬਰ ਸੀਟ ਆ ਆਪਣੀ। ਤੇ ਹੁਣ ਆਪਾਂ ਦੇਖਦੇ ਹਾਂ ਟ੍ਰੇਨ ਆਉਂਦੀ, ਫਿਰ ਬਹਿੰਦੇ ਹਾਂ ਉਹਦੇ 'ਚ, ਕੀ ਮਾਹੌਲ ਚਾਲ ਬਣਦਾ। ਲੋ ਵੀ ਚਲੋ ਫਿਲਹਾਲ ਆਪਾਂ ਨੂੰ ਸੀਟ ਮਿਲ ਗਈ, ਵਾਟ ਆਪਾਂ ਲਾ ਲਏ ਤੇ ਲਾ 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 ਤਾ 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 ਹੁਣ ਪੰਜ ਮਿੰਟ ਤੱਕ ਤੁਰ ਪੈਣੀ। ਭਰੀ ਪੂਰੀ ਟ੍ਰੇਨ। ਵੀ ਮਿੱਤਰੋ, ਅੱਜ ਤੇ ਅੱਜ ਤਾਂ ਵੀ ਇੱਕ ਦਿਨ ਪਹਿਲਾਂ ਮਿਲਦੀ ਤੇ ਇੱਕ ਦਿਨ ਦਿਨ ਹੋ ਗਿਆ। ਸਵੇਰ ਥੋੜੇ ਟਾਈਮ ਦੀ ਟ੍ਰੇਨ ਪਹਾੜਾਂ ਦੇ ਵਿੱਚ ਸਵੇਰ ਦਾ ਸੁੱਤਾ ਹੀ ਪਿਆ ਇਹ ਸਾਰਾ ਪਹਾੜੀ ਇਲਾਕਾ ਹੀ। ਇੱਥੋਂ ਵਧੀਆ ਜੰਗਲ ਆਉਣਾ ਅੱਜ ਤੋਂ ਬਾਅਦ ਇੱਕ ਸ਼ੌਂਕ ਆਉਣੀ ਆ, ਫਿਰ ਪਾਰ ਹੋਊਗੀ, ਫਿਰ ਬਾਅਦ ਕੱਲ੍ਹ ਦੁਬਾਰਾ ਅੰਮ੍ਰਿਤਸਰ ਤੱਕ ਨਹੀਂ ਬੜਾ ਔਖਾ ਹੋ ਜਾਣਾ। ਲੋ ਵੀ ਮਿੱਤਰੋ, ਅੱਜ ਦਾ ਟਾਈਮ ਹੋ ਗਿਆ ਆਪਣਾ ਸਾਢੇ ਚਾਰ ਤੇ ਟ੍ਰੇਨ ਭਰੀ ਪਈ ਹੈ ਬਹੁਤ। ਬਸ ਕੋਈ ਸੁੱਤਾ, ਕੋਈ ਜਾਗਦਾ, ਕੋਈ ਉੱਠਿਆ। ਤੇ ਅੱਜ ਦਾ ਦਿਨ ਆ। ਇੱਧਰ ਆ ਗਏ ਫੁੱਲੇ ਫੁੱਲੇ ਪਾਪੜ। ਤੇ ਆਪਾਂ ਹੁਣ ਕੱਲ੍ਹ ਨੂੰ ਅੱਠ ਵਜੇ ਉਤਰਨਾ। ਅੱਜ ਦਾ ਰਾਤ ਆਪਾਂ ਟ੍ਰੇਨ 'ਚ ਹੀ ਕੱਢਣਾ ਸਫ਼ਰ। ਤੇ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ, ਜੁੜੇ ਰਹੋ ਆਪਣੇ ਨਾਲ। ਰਾਤ ਨੂੰ ਇੱਕ ਕਲਿੱਪ ਲਵਾਂਗੇ ਬਸ। ਲਓ ਵੀ ਮਿੱਤਰੋ, ਰਾਤ ਦੇ ਵੱਜ ਗਏ ਨੇ ਸਾਢੇ ਅੱਠ ਤੇ ਰੋਟੀ ਆਪਾਂ ਮੰਗਾਈ ਤੇ ਰੋਟੀ ਖਾ ਕੇ ਤੇ ਸੌਂਦੇ। ਟ੍ਰੇਨ ਦਾ ਮਾਹੌਲ ਦੇਖ ਲਓ, ਸਾਰੇ ਸੁੱਤੇ, ਕੋਈ ਸੁੱਤਾ, ਕੋਈ ਰੋਟੀ ਖਾਣ ਡਿਆ, ਕੋਈ ਕੁਛ ਕਰਨ ਡਿਆ, ਸ਼ਾਂਤੀ ਪੂਰੀ ਪਈ ਹੈ। ਤੇ ਆਪਾਂ ਲੱਗੇ ਰੋਟੀ ਖਾਣ। ਰੋਟੀ ਮੰਗਾਈ, ਰੋਟੀ ਬੜੀ ਮਹਿੰਗੀ ਦਿੱਤੀ ਨੇ, ਚਾਰ ਪਰੌਂਠੇ। ਮਿਲਦੇ ਹਾਂ ਤੁਹਾਨੂੰ ਅੱਗੇ, ਦੱਸਦੇ ਹਾਂ ਕਿੱਦਾਂ ਦਾ ਸਵਾਦ ਆ। ਮਿੱਤਰੋ, ਅੰਬਾਲੇ ਪਹੁੰਚ ਗਈ ਤੇ ਤੇ ਟਾਈਮ ਹੋ ਗਿਆ ਦੋ ਵੱਜ ਗਏ, ਤੁਰਨ ਲੱਗੀ ਇੱਥੋਂ। ਸਾਹਮਣੇ ਆਪਾਂ ਪੀਤੀ ਕੌਫੀ ਤੇ ਨਾਲੇ ਲਈ ਆਪਾਂ ਪਾਣੀ ਦੀ ਬੋਤਲ। ਮਜ਼ਾ ਆ ਗਿਆ ਕੌਫੀ ਪੀ ਕੇ, ਬਹੁਤ ਸੋਹਣਾ। ਅੰਬਾਲਾ ਹੈਗਾ, ਅੰਬਾਲਾ ਕੈਂਟ ਅਗਾੜੀ ਸਿਟੀ ਆਉਣੀ ਆ। ਤੇ ਇਹ ਆਪਣਾ ਦੋਸਤ ਮਿਲ ਗਿਆ ਆਪਾਂ ਨੂੰ ਰਾਹ 'ਚ, ਇਹਨੇ ਜਾਣਾ ਵਾ ਚੰਡੀਗੜ੍ਹ। ਓਕੇ, ਚਲੋ ਵੀ ਤੁਰ ਪਈ ਟ੍ਰੇਨ। ਹਾਏ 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 ਹਾਏ, ਠੰਡ ਇੱਥੇ, ਠੰਡ ਬਹੁਤ, ਠੰਡ ਬਹੁਤ ਠੰਡ। ਲੋ ਵੀ ਮਿੱਤਰੋ, ਟ੍ਰੇਨ ਪਹੁੰਚ ਗਈ ਅੰਮ੍ਰਿਤਸਰ ਤੇ ਸਾਰੇ ਉਤਰਨ ਲੱਗੇ ਆ ਤੇ ਆਪਾਂ ਵੀ ਉਤਰਦੇ ਹਾਂ, ਦੇਖਦੇ ਹਾਂ ਕਿੱਧਰ ਲੱਗ ਪਲੇਟਫਾਰਮ ਕਿੱਧਰ। ਉਸ ਸਾਈਡ ਹੀ ਆ ਮੇਰੇ ਹਿਸਾਬ ਨਾਲ ਤੇ ਉਸ ਸਾਈਡ ਆ, ਪਰ ਇੱਧਰ ਵੀ ਲੱਗਦਾ ਕਿ ਇੱਧਰ ਵੀ ਆਊਗਾ ਪਲੇਟਫਾਰਮ। ਤੇ ਟ੍ਰੇਨ ਬਹੁਤ ਲੰਬੀ ਪਿੱਛੋਂ ਤੱਕ, ਬਹੁਤ ਹੀ ਜ਼ਿਆਦਾ। ਤੇ ਅੰਮ੍ਰਿਤਸਰ ਪਹੁੰਚ ਗਏ। ਸਾਹਮਣੇ ਤੁਹਾਨੂੰ ਅੰਮ੍ਰਿਤਸਰ ਦਾ ਬੋਰਡ ਦਿਖਾਉਣੇ।
ਅੰਮ੍ਰਿਤਸਰ ਜੰਕਸ਼ਨ ਦਾ ਬੋਰਡ ਇਹ ਉਹ ਸਾਹਮਣੇ ਸਾਹਮਣੇ ਅੰਮ੍ਰਿਤਸਰ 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 ਅੰਮ੍ਰਿਤਸਰ। ਤੇ ਚਲੋ ਵੀ ਮਿਲਦੇ ਹੁਣ ਤੁਹਾਨੂੰ ਆਪਾਂ ਘਰੇ ਜਾ ਕੇ, ਘਰ ਦਾ ਮਾਹੌਲ ਚਾਲ ਦੇਖਦੇ, ਫਿਰ ਘੁੰਮਣ ਫਿਰਨ ਜਾਵਾਂਗੇ। ਜਾਂਦਿਆਂ ਨੂੰ ਮੁੰਡੇ ਤਿਆਰ ਆ। ਟ੍ਰੇਨ ਇੱਧਰ ਹੀ ਇੱਕ ਲੱਗੀ, ਖਹਿ ਕੇ ਲੰਘ ਖਹਿ ਕੇ। ਜੀ ਮਿੱਤਰੋ, ਆਪਾਂ ਪਹੁੰਚ ਗਏ ਬੱਸ ਸਟੈਂਡ। ਆਪਾਂ ਦੇਖਦੇ ਹਾਂ ਬੱਸ ਹੁਣ ਆਪਣੇ ਪੱਟੀ ਦੀ ਕਿੱਥੋਂ ਮਿਲਦੀ ਆ ਤੇ ਕਦੋਂ ਮਿਲਦੀ ਆ, ਇਹ ਦੇਖਣਾ ਪੈਣਾ ਹੈਗਾ ਹੈ, ਉਸ ਸਾਈਡ ਜਾਣਾ ਪੈਣਾ ਹੈਗਾ। ਇਹ ਪੱਟੀ ਵਾਲੀ ਬੱਸ ਦੇਖਦੇ ਹੈਗੇ ਆ, ਫਿਰ ਬਹਿੰਦੇ ਹੈਗੇ ਆ, ਫਿਰ ਘਰ ਜਾਂਦੇ ਹੈਗੇ ਆ। ਕੇ ਮਿਲਦੇ ਆ ਤੁਹਾਨੂੰ ਥੋੜ੍ਹੀ ਟਾਈਮ ਬਾਅਦ। ਧੰਨਵਾਦ।